ਅਰਵਿੰਦ ਕੇਜਰੀਵਾਲ ਜਿੰਦਾਬਾਦ। ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਹਰਪ੍ਰੀਤ ਕੌਰ ਜਿੰਦਾਬਾਦ। ਸਰਦਾਰ ਜੋਰਾਵਰ ਸਿੰਘ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਕਹਿ ਲਓ ਪਿੰਡ ਦੇ ਸਰਪੰਚ ਸਾਹਿਬ ਹੈ, ਇਹਨਾਂ ਨੇ ਬਹੁਤ, ਦੇਖੋ ਤੁਸੀਂ, ਲੋਕ ਇੱਕ ਇਹਨਾਂ ਦੀ ਆਵਾਜ਼ ਦੇ ਉੱਤੇ ਸਾਰਾ ਪਿੰਡ ਇਕੱਠਾ ਹੋਇਆ। ਸਾਨੂੰ ਮਾਣ ਹੈ ਪਿੰਡ ਝਾਬੇਵਾਲ ਤੇ ਵੀ ਬਹੁਤ ਵੱਡਾ ਹੰਗਾਰਾ ਮਿਲਿਆ। ਜਿੱਥੇ ਵੀ ਜਾਂਦੇ ਆ, ਜੇ ਕੰਮ ਕੀਤੇ ਆ ਤਾਂ ਲੋਕ ਨਾਲ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਾਡੇ ਸੀਐਮ ਸਾਹਿਬ ਨੇ ਜਿੰਨੇ ਵੀ ਕੰਮ ਕੀਤੇ ਆ, ਲੋਕ ਖੁਸ਼ ਹੈ। ਲੋਕ ਆਪ ਬਿਨਾਂ ਬੁਲਾਏ ਲੋਕ ਪਹੁੰਚਦੇ ਆ ਵੀ ਅਸੀਂ ਵੋਟਾਂ ਤੁਹਾਨੂੰ ਪਾਵਾਂਗੇ। ਤਾਂ ਸਾਡੀ ਭੈਣ ਗਰੇਵਾਲ ਜੋ ਕਿ ਬਲਾਕ ਸੰਮਤੀ ਤੋਂ ਖੜੇ ਆ, ਤੇ ਇਹਨਾਂ ਨੂੰ ਸਾਰਿਆਂ ਨੇ, ਵੀਰਾਂ ਨੇ ਹੌਸਲਾ ਦਿੱਤਾ ਵੀ ਅਸੀਂ ਵੋਟਾਂ ਪਾ ਕੇ ਆਪਣੇ ਪਿੰਡ ਦੇ ਵਿੱਚੋਂ ਬਹੁਤ ਵੱਡੀ ਲੀਡ ਦੇ ਨਾਲ ਜਿਤਾ ਕੇ ਭੇਜਾਂਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਜਿੱਦਾਂ ਕਿ ਅੱਜ ਸਾਡੇ ਭੋਲਾਪੁਰ ਦੇ ਵਿੱਚ ਬਹੁਤ ਵਧੀਆ ਇਕੱਠ ਰੱਖਿਆ ਗਿਆ। ਸਾਡੇ ਸਰਪੰਚ ਸਾਹਿਬ, ਸਾਡੇ ਚੇਅਰਮੈਨ ਵੀਰ ਜੀ, ਸਾਡੇ ਬਣੇ ਜੱਸਾ ਜੀ ਤੇ ਸਾਡੇ ਚਰਾਰੋ ਭਾਜੀ ਨੇ ਵੀ ਨਾਲ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਹੜੇ ਇੱਥੇ ਇਕੱਠੇ ਹੋਏ ਨੇ ਤੇ ਇਹਨਾਂ ਵਿਸ਼ਵਾਸ ਦਿਖਾਇਆ ਵੀ ਵੱਧ ਤੋਂ ਵੱਧ ਵੋਟਾਂ ਆਮ ਆਦਮੀ ਪਾਰਟੀ ਨੂੰ ਪਵਾਉਣਗੇ। ਤੇ ਸਾਨੂੰ ਵੀ ਯਕੀਨ ਹੈ, ਇਸ ਇੱਥੇ ਆ ਕੇ ਦੇਖਿਆ, ਸਾਨੂੰ ਵੀ ਲੱਗਦਾ ਵੀ ਹਾਂ, ਇੱਥੋਂ ਸਾਨੂੰ ਵੋਟ ਪੂਰੀ ਲੀਡ ਮਿਲੂਗੀ। ਤੇ ਧੰਨਵਾਦ ਕਰਦੇ ਜੱਸੇ ਵੀਰ ਦਾ, ਸਰਪੰਚ ਸਾਹਿਬ ਦਾ, ਇਹਨਾਂ ਦਾ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਝਾਬੇਵਾਲ ਦੀ ਸਾਰੀ ਸੰਗਤ ਦਾ ਤੇ ਆਪਣੇ ਸਰਪੰਚ ਜੱਸੇ ਗੁਰਮ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡਾ ਵੱਡਾ ਇਕੱਠ ਸਾਡੀ ਭੈਣ ਦੇ ਹੱਕ ਦੇ ਵਿੱਚ ਕੀਤਾ। ਜਿਸ ਤਰ੍ਹਾਂ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਵਾਅਦੇ ਕੀਤੇ ਤੇ ਦੋ ਹਜ਼ਾਰ ਬਾਈ ਦੇ ਵਿੱਚ, ਉਹ ਸਾਰੇ ਵਾਅਦੇ ਤਕਰੀਬਨ ਸਾਰੇ ਪੂਰੇ ਕਰਤੇ। ਮਹੱਲਾ ਕਲੀਨਿਕ ਹਜ਼ਾਰ ਮਹੱਲਾ ਕਲੀਨਿਕ, ਜਿਵੇਂ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਪਿੰਡਾਂ ਦੇ ਵਿੱਚ ਸਾਡੇ ਹਰਦੀਪ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੇ ਸਕੂਲਾਂ ਦੇ ਚਾਰ ਦੀਵਾਰੀ, ਪਿੰਡਾਂ ਦੇ ਵਿੱਚ ਰੋਡਾਂ ਦਾ ਕੰਮ, ਮੁੱਖ ਸੇਵਾਦਾਰ ਸਾਡੇ ਸਾਹਨੇਵਾਲ ਦੇ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਦੇ ਬ੍ਰਦਰ ਸਰਦਾਰ ਜੋਰਾਵਰ ਸਿੰਘ ਜੀ, ਜੋ ਅੱਜ ਹਲਕੇ ਦੀ ਸੇਵਾ ਨਾਲ ਹੋ ਕੇ ਕਰਦੇ ਆ ਇਕੱਲੇ ਇਕੱਲੇ ਪਿੰਡ ਦੇ ਵਿੱਚ। ਤੁਸੀਂ ਹੁਣੇ ਦੇਖਿਆ ਹੋਣਾ ਭਾਜੀ, ਸਾਰੀ ਸੰਗਤ ਨੂੰ ਆਪ ਚਾਹ ਪਾਣੀ ਨੂੰ ਖੜੇ ਹੋ ਕੇ ਹੱਥ ਜੋੜ ਕੇ ਨਹੀਂ ਕਿਹਾ। ਪ੍ਰਮਾਤਮਾ ਮਿਹਰ ਕਰੇ ਗਰੇਵਾਲ ਪਰਿਵਾਰ ਤੇ। ਇਹ ਪਹਿਲਾਂ ਤੋਂ ਹੀ ਸਮਾਜ ਸੇਵੀ ਹੈ ਸਰਦਾਰ ਇੰਦਰ ਸਿੰਘ।